ਠੀਕ ਹੈ ਜੀ, ਇੱਥੇ ਵੀ ਪਾਣੀ ਆ ਤੇ ਇੱਕ ਸਾਡਾ ਇੱਧਰ ਜਿਹੜਾ ਬੰਨ੍ਹ ਆ ਨਾ ਸਾਰਾ, ਸਾਨੂੰ ਇੱਕ ਉਹ ਚਾਹੀਦਾ।
ਹਾਂ ਹਾਂ
ਠੀਕ ਹੈ ਜੀ। ਤੇ
ਗੁਰੂ ਕੋ ਪਾਣੀ ਡੁੱਬਿਆ, ਗੁਰੂ ਕੋ ਪਾਣੀ ਡੁੱਬਿਆ।
ਸਾਈਡਾਂ ਤੇ ਪਾਣੀ ਆ।
ਅੱਛਾ।
ਬਸ ਥੋੜਾ ਫਰਕ ਰਹਿ ਗਿਆ ਤੇ ਅਸੀਂ ਫਿਰ ਉਹ ਬੰਨ ਉਧਰ ਨੂੰ ਰੋੜਿਆ ਵਾ।
ਅੱਛਾ।
ਹਾਂਜੀ।
ਠੀਕ ਹੈ। ਨਹੀਂ, ਹੁਣ
ਤੇ ਜਿੰਨੀ ਵੀ ਸਾਡੀ ਮਦਦ ਹੋ ਸਕੇ ਤੇ ਤੁਸੀਂ
ਤੁਸੀਂ ਦੱਸੋ ਕੀ ਚਾਹੀਦਾ?
ਸਰ, ਸਾਨੂੰ ਇੱਥੇ ਨਾ ਇੱਕ ਜਨਰੇਟਰ ਦੀ ਪ੍ਰੋਬਲਮ ਹੈ, ਗੁਰੂ ਘਰ ਜਨਰੇਟਰ ਨਹੀਂ ਹੈਗਾ ਜੀ।
ਅੱਛਾ, ਹੋਰ?
ਹਾਂਜੀ, ਇਹ ਜ਼ਿਆਦਾ ਪ੍ਰੋਬਲਮ। ਹੁਣ ਹਨੇਰਾ 'ਚ ਕੋਈ ਪਤਾ ਨਹੀਂ ਲੱਗਦਾ ਜੀ।
ਜਿੱਦਾਂ ਇਹ ਟੁੱਲੂ ਪੰਪ ਮਿਲ ਜਾਣ ਤੇ ਪਾਣੀ ਦਾ ਟੁੱਲੂ ਪੰਪ ਮਿਲ ਜਾਣ ਥੋੜੇ ਸਾਨੂੰ।
ਹਾਂਜੀ, ਜਾਂ
ਤੇ ਕਿੰਨੇ ਚਾਹੀਦੇ ਟੁੱਲੂ ਪੰਪ?
ਚਾਰ ਕੁ ਮਿਲ ਜਾਣ ਜੀ ਪਾਣੀ।
ਆ ਆ ਖੜੇ ਲੱਗੀ।
ਹਾਂਜੀ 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 ਹਾਂਜੀ।
ਯਾਰ, ਟੁੱਲੂ ਪੰਪ।
ਸਵੇਰੇ ਲਿਆ ਦੇਣੇ।
ਤੇ ਇੱਕ ਇੱਕ ਜਨਰੇਟਰ।
ਇੱਕ ਜਨਰੇਟਰ ਕਿੰਨੇ ਕਿੰਨੇ ਦਾ?
ਦਸ ਦਸ ਕਿਲੋ
ਦਸ ਕਿਲੋ ਜਨਰੇਟਰ ਫਿਰ ਮਿਲ ਜਾਏਗਾ।
ਹਾਂਜੀ, ਠੀਕ ਹੈ ਜੀ, ਥੋੜਾ।
ਜਨਰੇਟਰ ਫਿਰ ਅੱਜ ਤੁਸੀਂ
ਤੁਸੀਂ ਨੰਬਰ ਲੈ ਲਓ।
ਹਾਂਜੀ, ਮੈਂ ਨੰਬਰ।
ਨਹੀਂ ਹੈਗਾ, ਹੈਗਾ ਨੰਬਰ।
ਤੇ ਇੱਕ ਆਪਾਂ ਪਾਣੀ ਲੈਂਦਿਆਂ ਸਾਰ ਹੀ ਬੰਨ ਦਾ ਕੰਮ ਸ਼ੁਰੂ ਕਰਨਾ ਆ। ਜਦੋਂ ਪਾਣੀ ਲੈ ਗਿਆ, ਆਪਾਂ ਬੰਨ ਦਾ ਕੰਮ ਸ਼ੁਰੂ ਕਰਨਾ ਆ।
ਜਦੋਂ ਬੰਦ ਦਾ ਕੰਮ, ਇੱਕ ਐਂ ਕਰੀ, ਜਦੋਂ ਬੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਨੇ, ਮੈਨੂੰ ਦੱਸ ਦੀ ਟੈਲੀਫੋਨ, ਮੈਂ ਜੀਸੀਬੀ, ਫੋਕਲੇਨ ਤੇ ਟਰੈਕਟਰ ਭੇਜ ਦੂੰਗਾ।
ਹਾਂਜੀ, ਆਪਾਂ ਨਾ ਕਣਕਾਂ ਬੀਜ ਕੇ ਉਦੋਂ ਹੀ ਬੰਨ ਦਾ ਕੰਮ ਜਿਹੜਾ ਸ਼ੁਰੂ ਕਰ ਦੇਣਾ ਸਿਆਲ ਸਿਆਲ ਦੇ ਵਿੱਚ।
ਇਹ ਤੁਹਾਨੂੰ ਥੋੜ੍ਹੀ permission ਲੈ ਲਿਓ।
ਕਿਉਂ ਜੀ, ਜੇ ਬੰਨ ਬਾਜੇ ਨਾ ਤੇ ਫੇਰ ਸਾਰਾ ਸਾਡਾ ਇਲਾਕਾ ਸੇਫ ਹੁੰਦਾ ਆ।
ਉਹ ਕਰ ਦੇ। ਨਹੀਂ, ਉਹ ਆਪਾਂ ਕਰਾਂਗੇ ਆਪਾਂ ਜੋ ਜਿੰਨਾ ਕਰ ਸਕਦੇ ਹਾਂ ਆਪਾਂ ਕਰ
ਹਾਂਜੀ, ਕੋਈ ਨਹੀਂ, ਤੁਸੀਂ ਸਾਡੀ ਤੁਸੀਂ ਹੈਲਪ ਕਰਿਓ ਬੰਨ ਦੇ ਵਿੱਚ।
ਚਲੋ ਨਹੀਂ, ਉਹ ਤਾਂ ਪੱਕਾ ਕਰ। ਇੱਕ ਇੱਥੇ ਤੁਹਾਨੂੰ ਇੱਕ ਨਾ ਮੱਛਰ ਵਾਲੀ ਸਪਰੇਅ ਕਰਾਓ ਯਾਰ।
ਕਰਾ ਕਰਾ ਦਿੰਦੇ।
ਹੈਂ? ਕਿਉਂਕਿ ਇੱਥੇ ਰਾਤ ਨੂੰ ਮੱਛਰ ਬਹੁਤ ਹੋਣਾ।
ਨਹੀਂ ਆਏ ਤੁਹਾਡੇ ਕੇਬਲ
ਵਾਹਿਗੁਰੂ ਜੀ ਬੰਨ ਦੀ ਸੇਵਾ
ਬਣਾ ਲੈਣਾ ਬਾਰਾਂ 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 ਆਪਣੇ ਬੰਦੇ ਨਾਲ ਲਾਇਓ ਜੀ, ਜਨਰੇਟਰ ਜਨਰੇਟਰ ਮਿਲ ਜਾਏਗਾ।
ਹਾਂ ਹਾਂਜੀ।
ਤੁਹਾਨੂੰ ਹੀ ਮਿਲਣ ਆਏ, ਤੁਸੀਂ ਗੱਲ ਸੁਣਨ ਆਏ ਜੀ।
ਹਾਂ ਹਾਂ।
ਆਪਾਂ ਜਦੋਂ ਬੰਨ ਦੀ ਗੱਲ ਸ਼ੁਰੂ ਕਰਨੀ ਆ, ਆਪਾਂ ਆਪਾਂ ਇਹਨਾਂ ਨੂੰ ਮਿਲਣਾ ਪੈਣਾ।
ਆ ਆ ਭਾਜੀ ਨਾਲ ਮਿਲਣਾ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਅਕਾਲੀ ਦਲ ਦੇ ਪ੍ਰਧਾਨ।
ਠੀਕ ਆ, ਆਪਾਂ ਇਹਨਾਂ ਨੂੰ ਮਿਲਾਂਗੇ, ਇਹ ਤੁਹਾਡੇ ਤੇ ਗੱਲ
ਮੈਨੂੰ ਨਾਲ ਕਰ ਦੇਣਗੇ, ਨਾਲ ਦੇ ਨਾਲ ਫਿਰ ਅਸੀਂ ਆਪਾਂ ਤੁਹਾਨੂੰ।
ਠੀਕ ਜੀ, ਠੀਕ ਜੀ।
ਧੰਨਵਾਦ।
ਆਓ ਜਾਓ।